साढे बहुत ही सत्कारयोग मेरी सीएम मां सी कौर साठल जी साढे संदीप संधु जी ऑफिस हमेशा एक तो बंदा जिन्हें सारा पंजाब देखता जाने वो भी एथे पहुंचे ने बीबी बालिया जी राहुल भटल जी सिमिया साहब सासविंदर धमान जी मेरा भारी ਇਹ ਸਾਰੇ ਤੁਸੀਂ ਜਿੰਨੇ ਵੀ ਸਰਪੰਚ ਸਹਿਬਾਨ ਜ਼ਿਲ੍ਹਾ ਪਰਿਸ਼ਦ ਮੈਂਬਰ ਸਹਿਬਾਨ ਬਲਾਕ ਸੰਮਤੀ ਮੈਂਬਰ ਸਹਿਬਾਨ ਐਮਸੀ ਸਹਿਬਾਨ ਖਾਸ ਤੌਰ ਤੇ ਮੀਡੀਆ ਅੱਜ ਆਪਾਂ ਸਾਰੇ ਜਾਣੇ ਸਤਿਕਾਰਯੋਗ ਅਹਿਮ ਸੰਗਰੂਰ ਲੋਕ ਸਭਾ ਦੀ ਸੀਟ ਤੇ ਮੇਰੇ ਵੱਡੇ ਭਰਾ ਸੁਪਾਲ ਸਿੰਘ ਖਹਿਰਾ ਸਾਹਿਬ ਦਾ ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਜਿੰਨੇ ਤੁਸੀਂ ਸਾਰੇ ਇੱਥੇ ਬੈਠੇ ਹੋ ਪਰ ਸੋ ਚੌਥੇ ਰਾਤ ਤੋਂ ਆਪਾਂ ਕਈ ਬੰਦੇ ਸਾਰੇ ਇੱਥੇ ਇਕੱਠੇ ਆ ਸੋ ਤੁਹਾਡੇ ਸਾਰੇ ਹੌਸਲੇ ਦੇ ਨਾਲ ਅੱਜ ਆਪਾਂ ਇੱਥੇ ਸਾਰੇ ਇਕੱਤਰ ਹੋਏ ਆ ਸਾਰੇ ਸਰਪੰਚ ਸਾਡੇ ਯੂਨੀਅਨ ਦੇ ਪ੍ਰਧਾਨ ਸਹਿਬਾਨ ਮੈਂ ਭੁੱਲ ਗਿਆ ਸੀ ਕਿ ਉਹ ਸਾਰੇ ਇੱਥੇ ਨੇ ਸੋ ਸਾਰਿਆਂ ਦਾ ਮੈਂ ਸਤਿਕਾਰ ਕਰਦਾ ਤੇ ਧੰਨਵਾਦ ਕਰਦਾ ਇੱਥੋਂ ਆਗਾਜ਼ ਹੋ ਰਿਹਾ ਚੋਣ ਦਾ ਤੇ ਛੋਟੇ ਭਰਾ ਨੂੰ ਇੰਨਾ ਮਾਨ ਸਤਿਕਾਰ ਦੇਣ ਲਈ ਸਾਡੇ ਪ੍ਰਧਾਨ ਜੀ ਰਾਜਾ ਬੜਿੰਗ ਸਾਹਿਬ ਮੇਰੇ ਵੱਡੇ ਭਰਾ ਸੁਪਾਲ ਖੈਰਾ ਸਾਹਿਬ ਬੀਬੀ ਜੀ ਜਿਲਦੌਰ ਪਠਾਨ ਜੀ ਤੇ ਸਾਰੀ ਟੀਮ ਜਿਹਨੇ ਤੁਸੀਂ ਇੱਥੇ ਹੈ ਕਿਉਂਕਿ ਮਾਨ ਸਾਹਿਬ ਖਾਸ ਤੌਰ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਗੱਲ ਜੋ ਮੇਰੇ ਬਲਬਲੇ ਸੀ ਕਿਉਂਕਿ ਪਰਿਵਾਰ ਚ ਹੀ ਬੁੱਝ ਸਕਦਾ ਬੰਦਾ ਪਰਿਵਾਰ ਚ ਹੀ ਆਪਦੀ ਗੱਲਬਾਤ ਕਰ ਸਕਦਾ ਆਪਦੇ ਭੈਣ ਭਰਾਵਾਂ ਨਾਲ ਆਪ ਆਪਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ ਹਰੇਕ ਦਾ ਹੱਕ ਵੀ ਹੁੰਦਾ ਆਪਾਂ ਡੈਮੋਕਰੇਟੀ ਆਜ਼ਾਦ ਦੇਸ਼ ਦੇ ਵਸਨੀਕਾਂ ਸੋ ਆਪਣੀ ਗੱਲ ਰੱਖਣ ਦਾ ਸਾਰਿਆਂ ਨੂੰ ਹੱਕ ਵੀ ਆ ਸੋ ਜੋ ਵੀ ਚੀਜ਼ਾਂ ਹੋਈਆਂ ਮੈਂ ਉਹ ਗੱਲਾਂ ਬਾਤਾਂ ਕਲੀਅਰ ਕਰੀਆਂ ਪਰ ਮੈਂ ਇੱਕ ਗੱਲ ਜਿਹੜੀ ਜਾਦੇ ਵੱਡੀ ਆ ਉਹ ਮੈਂ ਤੁਹਾਡੇ ਨਾਲ ਕਹਿਣੀ ਚਾਹਣਾ ਕਿ ਗੱਲਾ ਗੱਲਾ ਬੰਦਾ ਇੱਥੇ ਬੈਠਾ ਬਾਅਦ ਚ ਗੱਲਾਂ ਕੁਝ ਹੋਰ ਹੋ ਜਾਂਦੀਆਂ ਨੇ ਐਂ ਵਾਲਾ ਕਹਿੰਦਾ ਹੁਣੇ ਵੀ ਮਦਦ ਕਰੀ ਐ ਨਹੀਂ ਮਦਦ ਕਰੀ ਐ ਨਹੀਂ ਹੋਇਆ ਹੋਣੀ ਹੋਇਆ ਖੈਰਾ ਸਾਹਿਬ ਜਿਹੜੀ ਡਿਊਟੀ ਪ੍ਰਧਾਨ ਜੀ ਜਿਹੜੀ ਡਿਊਟੀ ਜਿਸ ਤਰੀਕੇ ਨਾਲ ਲਾਉਂਗੇ ਆ ਜਿੰਨੇ ਬੰਦੇ ਅਸੀਂ ਬੈਠੇ ਆ ਅਹਿਮ ਤਨਦੇਹੀ ਨਾਲ ਪੂਰੀ ਮਿਹਰਤ ਕਰਕੇ ਬੱਸ ਐਨਾ ਹੀ ਬੋਲੋ ਨਾ ਫਿਰ ਨਾਲ ਤੁਹਾਨੂੰ ਪਤਾ ਲੱਗ ਜੀ ਤੁਸੀਂ ਨੇ ਡਿਸਟੈਕਟ ਕਰ ਲਿਆ ਜੇ ਕਦਾ ਬੰਦਾ ਬੁਰਿਆ ਹੁੰਦਾ ਤੁਸੀਂ ਖੜ ਜੋ ਕੋਈ ਗੱਲ ਨਹੀਂ ਫਿਰ ਉਹ ਗੱਲ ਦਾ ਜਿਹੜੀ ਗੱਲ ਆ ਫਿਰ ਉਹ ਆਪਾਂ ਗੱਲ ਕਰਨ ਵਾਸਤੇ ਆਏ ਆ ਫਿਰ ਉਹ ਗੱਲ ਹੋਣੀ ਨਹੀਂ ਸਨਰਾ ਸਭ ਤੋਂ ਵੱਡਾ ਯੋਗਦਾਨ ਜਿਹੜਾ ਮੇਰਾ ਰਾਜਨੀਤੀ ਦੇ ਵਿੱਚ ਆ ਮੇਰੀ ਵਾਈਫ ਸੇਨਰ ਉਹ ਇੱਥੇ ਬੱਤੇ ਨੇ ਦੀ ਲਾਉਂਗੇ ਪ੍ਰਧਾਨ ਜੀ ਅਸੀਂ ਹਾਜ਼ਰ ਆ ਇੱਕ ਗੱਲ ਦੋ ਤਿੰਨ ਗੱਲਾਂ ਮੈਂ ਕਹਿਣੀਆਂ ਚਾਹਣਾ ਜੋ ਮੈਨੂੰ ਇਹ ਲੱਗਦਾ ਸੀਗਾ ਜੀ ਬਾਈ ਜਮਸ ਮੈਨੂੰ ਟਿਕ ਮਿਲਦੀ ਆ ਤਾਂ ਅਸੀਂ ਨੇ ਕਿਹੜੀਆਂ ਕਿਹੜੇ ਸੁਧਾਰ ਲੈ ਕੇ ਆਉਣੇ ਨੇ ਜਾਂ ਕਿਹੜੀਆਂ ਕਿਹੜੀਆਂ ਗੱਲਾਂ ਦੇ ਉੱਤੇ ਕੰਮ ਕਰ ਰਹੇ ਹਾਂ ਮੈਂ ਖੰਧਾ ਸਾਹਿਬ ਨੂੰ ਜਰੂਰ ਦੱਸਣਾ ਚਾਹਣਾ ਸਾਡੇ ਇੱਥੇ ਆਪਾਂ ਇੱਕੋ ਆਫਿਸ ਭਾਜੀ ਤੁਸੀਂ ਜਦੋਂ ਪਰਮਾਤਮਾ ਨੂੰ ਸੁੱਖ ਰੱਖ ਕੇ ਜਿੱਤ ਗਿਆ ਆਪਾਂ ਇੱਕ ਆਫਿਸ ਇਹੋ ਜਿਹਾ ਤਿਆਰ ਕਰਾਂਗੇ ਕਿਸੇ ਨੇ ਕੋਈ ਆਪਣੀ ਫਾਈਲ ਕਲੀਨ ਕਰਾਉਣੀ ਆ ਕੋਈ ਛੋਟਾ ਲੋਨ ਲੈਣਾ ਕੋਈ ਇੰਡਸਟਰੀ ਸ਼ੁਰੂ ਕਰਨੀ ਆ ਇੱਥੇ ਬੰਦੇ ਧੱਕੇ ਖਾਂਦੇ ਫਰੀ ਜਾਂਦੇ ਨੇ ਆਪਾਂ ਇੱਕ ਵਨ ਰੂਫ ਸਿਸਟਮ ਸੈੱਟ ਕਰਦਾ ਵੀ ਤੁਸੀਂ ਸਾਡੀ ਆ ਵੀ ਫਾਈਲ ਤਿਆਰ ਕਰਕੇ ਦੇ ਕੇ ਜਾਓ ਤੁਹਾਡਾ 1 ਰੁਪਇਆ ਨਹੀਂ ਲੱਗਣ ਦਿੰਦੇ ਅਸੀਂ ਸਾਰੀਆਂ ਚੀਜ਼ਾਂ ਕਲੀਅਰ ਕਰਕੇ ਰੱਖਾਂਗੇ ਨੌਜਵਾਨਾਂ ਨੂੰ ਜਿਹੜਾ ਉਹਨਾਂ ਦੇ ਰੋਜ਼ਗਾਰ ਨਾਲ ਜੋੜਾਂਗੇ ਤੇ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਨੇ ਜਿੰਨੀਆਂ ਸਟੇਟ ਦੀਆਂ ਸਕੀਮਾਂ ਨੇ ਕਿਉਂਕਿ ਐਮਪੀ ਸਾਹਿਬ ਬਹੁਤ ਕੁ ਕਿਉਂਕਿ ਪੂਰੀ ਆਵਾਜ਼ ਆਪਣੇ ਭਰਾ ਦੀ ਬੁਲੰਦ ਵੀ ਹੈ ਤੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਕੈਂਪ ਲਾ ਕੇ ਉਹ ਜਿਹੜੀਆਂ ਸਹੂਲਤਾਂ ਨੇ ਪਿੰਡਾਂ ਦੇ ਲੋਕਾਂ ਨੂੰ ਪ੍ਰਦਾਨ ਕਰਾਂਗੇ ਇਹ ਨਹੀਂ ਹੈਗਾ ਕਿ ਆਪਾਂ ਸਿਰਫ ਗੱਲਾਂ ਕਰਾਂਗੇ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਹਜੇ ਇਹ ਨਹੀਂ ਪਤਾ ਕਿ ਅਸੀਂ ਕਿਹੜੀ ਸੈਂਟਰ ਦੀ ਸਕੀਮ ਨਾਲ ਅਸੀਂ ਕੀ ਫਾਇਦਾ ਲੈ ਸਕਦੇ ਆ ਇਹ ਸਾਰੀਆਂ ਗੱਲਾਂ ਮੈਂ ਨੌਜਵਾਨਾਂ ਨਾਲ ਜੁੜਦਿਆਂ ਕਰ ਰਿਹਾ ਕਿਉਂਕਿ ਨੌਜਵਾਨਾਂ ਨੂੰ ਰਾਹ ਦਿਖਾਉਣਾ ਹੀ ਕੋਈ ਨਹੀਂ ਹੈਗਾ ਇੱਥੇ ਬੰਦਾ ਫਾਰਮਿੰਗ ਕਰ ਲੈਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਤੋਂ ਬਾਅਦ ਉਹਨੇ ਮੈਡੀਕਲ ਕਰਨਾ ਨਾਨ ਮੈਡੀਕਲ ਕਰਨਾ ਕਿਹੜੇ ਸਬਜੈਕਟਸ ਹੋਣੇ ਸਕੀਮ ਚੁਣਨੀ ਨੇ ਸੋ ਸਾਡੇ ਕੋਲੇ ਪੜਿਆ ਲਿਖਿਆ ਬੰਦਾ ਆ ਗਿਆ ਸਾਡਾ ਪ੍ਰਧਾਨ ਬੜਾ ਹਿੰਮਤੀ ਆ ਇਹ ਸਾਰੇ ਆਪਾਂ ਇੱਕ ਬੜੇ ਵਧੀਆ ਤਰੀਕੇ ਨਾਲ ਇੱਕ ਨਵੀਂ ਪਿਰਤ ਪਾ ਕੇ ਜ ਕਦ ਵੀਰਬਾ ਹੈਗਾ ਸਾਡੇ ਕੋਲੇ ਹੈਨਰੀ ਭਰਾ ਵਰਗਾ ਜੋਸ਼ ਹੈਗਾ ਸਾਡਾ ਸਾਰਾ ਜਿਹੜੇ ਤੁਸੀਂ ਬੈਠੇ ਹੋ ਇਕੱਲੇ ਇਕੱਲਾ ਬੰਦਾ ਜਿਹੜਾ ਪਿੰਡਾਂ ਦੇ ਵਿੱਚ ਟੱਚ ਆ ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜੀ ਇਹ ਚੋਣ ਮਿਹਨ ਨੂੰ ਪਖਾਉਣਾ ਚਾਹੇ ਇੱਥੇ ਸਾਰੇ ਹਲਕਿਆਂ ਤੋਂ ਤੁਸੀਂ ਵਕ ਵਕ ਸਾਰੇ ਪਹੁੰਚਿਓ ਪਾਰਟੀ ਕੋਈ ਚੰਗੀ ਨਹੀਂ ਹੁੰਦੀ ਪਾਰਟੀ ਕੋਈ ਮਾੜੀ ਨਹੀਂ ਹੁੰਦੀ ਮੇਰਾ ਇਹ ਮੰਨਣਾ ਕੋਈ ਪਾਰਟੀ ਚੰਗੀ ਨਹੀਂ ਕੋਈ ਮਾੜੀ ਨਹੀਂ ਪਾਰਟੀ ਦੇ ਆਗੂ ਚੰਗੇ ਦਾ ਮਾੜੇ ਹੋ ਸਕਦੇ ਨੇ ਸਾਡੇ ਆਗੂ ਬਹੁਤ ਨੇ ਟੜਕਣੇ ਤੇ ਸਾਨੂੰ ਮਾੜਾ ਵੀ ਆਉਣ ਵਾਲਾ ਟਾਈਮ ਹੈ ਅਸੀਂ ਬੜੇ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਵਾਪਸੀ ਕਰਾਂਗੇ। ਤਾਂ ਹਲ ਸਾਡੇ ਪ੍ਰਧਾਨ ਜੀ ਨੇ ਚਾਹੇ ਉਹ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ ਮੈਂ ਕੋਈ ਸਾਰੀਆਂ ਪਾਰਟੀਆਂ ਨੇ ਮੈਨੂੰ ਬੜਾ ਸਾਰਿਆਂ ਨੇ ਸਤਿਕਾਰ ਦਿੱਤਾ ਹਰੇਕ ਨੇ ਕਿਹਾ ਪਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਉਸ ਦੇ ਕਾਬਿਲ ਸਮਝਿਆ ਪਰ ਮੈਂ ਸੋਚਿਆ ਕਿ ਕਈ ਵਧੀਆਂ ਕਈ ਕਮੀਆਂ ਰਹਿ ਜਾਂਦੀਆਂ ਨੇ ਕਈ ਜਗ੍ਹਾ ਤੇ ਅਸੀਂ ਆਪ ਦੇ ਲੀਡਰ ਸਾਹਿਬਾਨ ਨੂੰ ਗੱਲਾਂ ਨਹੀਂ ਦੱਸ ਪਾਉਂਦੇ। ਮੈਂ ਸੰਗਠਨ ਦੇ ਵਿੱਚ ਰਹਿ ਕੇ ਸੰਗਠਨ ਦੇ ਵਿੱਚ ਰਹਿ ਕੇ ਕਿਸੇ ਵੀ ਬੰਦੇ ਨਾਲ ਜੇ ਕੋਈ ਤਕਾ ਹੋਊਗਾ ਤਾਂ ਮੈਂ ਉਹਦੀ ਆਵਾਜ਼ ਬੁਲੰਦ ਕਰਕੇ ਪ੍ਰਧਾਨ ਜੀ ਕੋਲੇ ਲੈ ਕੇ ਜਾਊਂਗਾ ਤਾਂ ਕਿ ਆਪਾਂ ਆਪਣੀ ਆਰਗੇਨਾਈਜੇਸ਼ਨ ਆਪਦਾ ਆਪਾਂ ਦੀ ਪਾਰਟੀ ਤੋਂ ਕੋਈ ਰੁਸਕੇ ਨਾ ਜਾਵੇ ਇਹ ਪਰਿਵਾਰ ਦਿਨ ਪ੍ਰਤੀ ਦਿਨ ਵੱਡਾ ਹੁੰਦਾ ਜਾਵੇ ਆਪਾਂ ਇਕੱਠੇ ਹੋ ਕੇ ਜਿਹੜਾ ਇਹਦੇ ਤੇ ਕੰਮ ਕਰੀਏ ਬਹੁਤ ਸਾਰੀਆਂ ਕੰਨੀਆਂ ਅਸੀਂ ਰਹਿ ਜਾਂਦੀਆਂ ਨੇ ਸੋ ਕਸੂਰ ਲੀਡਰਾਂ ਦਾ ਵੀ ਨਹੀਂ ਹੁੰਦਾ ਕਸੂਰ ਬੰਦਿਆਂ ਦਾ ਵੀ ਨਹੀਂ ਹੁੰਦਾ ਕਈ ਪੰਜ ਚਾਰ ਬੰਦੇ ਉਹੀ ਜਿਹੜੀ ਹੋਰ ਖਾਸ ਗੱਲ ਜਿਹੜੀਆਂ ਦਿੱਕਤਾਂ ਖੇਰਾ ਸਰ ਮੈਨੂੰ ਪਿਛਲੀ 2022 ਦੀ ਲੋਕ ਸਭਾ ਚੋਣਾਂ ਦੇ ਵਿੱਚ ਆਈਆਂ ਨਾ ਕਿਉਂਕਿ ਅਸੰਦੀਪਾ ਜੀ ਕੈਪਟਨ ਸਾਹਿਬ ਇੱਥੇ ਬੈਠੇ ਨੇ ਪਤਾ ਹਾਂ ਜੀ ਬੈਠੇ ਨੇ ਕਲਾਕਲਾ ਮੈਨੂੰ ਲੱਗਾ ਕੋਈ ਏਰੀਆ ਇਹਨਾਂ ਨੇ ਛੱਡਿਆ ਨਹੀਂ ਹੈਗਾ ਮੇਰੇ ਵਾਸਤੇ ਡੋਰ ਟੂ ਡੋਰ ਕਰਨ ਵਾਸਤੇ ਉਦੋਂ ਪਰ ਉਦੋਂ ਵੀ ਕੁਝ ਬੰਦੇ ਇਹ ਜੇ ਸੀ ਕੁਝ ਵੀਡ ਰਹੇ ਜੇ ਸੀ ਕਿ ਇਹਨਾਂ ਨੇ ਸਾਡੀ ਬਾਣੀ ਨਹੀਂ ਪੜੀ ਸੋ ਐਤਕੀ ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਨੇ ਖੈਰੋ ਸਾਹਿਬ ਸਾਡੀ ਜ਼ਿੰਮੇਵਾਰੀਆਂ ਵੀ ਅਸੀਂ ਤੁਹਾਡੇ ਨਾਲ ਨਹੀਂ ਹੋਣ ਦਿੰਦੇ ਅਸੀਂ ਆਪਾਂ ਵਰਕਰਾਂ ਆ ਤੁਸੀਂ ਬੈਠੇ ਹੋ ਨੇ ਅਸੀਂ ਚਾਹੇ ਅੰਦਰ ਬੈਠੇ ਸੀ ਪਰ ਸਾਡੇ ਸਾਨੂੰ ਇਹੀ ਸੀ ਵੀ ਯਾਰ ਉਹ ਬੰਦੇ ਸਵੇਰ ਦੇ ਬੈਠੇ ਨਹੀਂ ਕਿਉਂਕਿ ਥੋੜੇ ਬਣਾ ਬੰਦਾ ਹੈਗਾ ਕੀ ਯਾਰ ਥੋੜੇ ਬਣਾ ਲੀਡਰ ਕਾ ਲੀਡਰ ਕੀ ਹੁੰਦਾ ਲੀਡਰ ਦਾ ਹੁਣ ਨਾ ਉਹ ਰਖ ਲੈ ਆਸਾ ਤਾਕੂ ਹੁੰਦਾ ਆਪਣੇ ਸਮਾਜ ਦਾ ਤੇ ਅਸੀਂ ਉਹ ਆਗੂ ਬਣ ਕੇ ਇੱਥੇ ਕੋਈ ਇਹ ਨਹੀਂ ਜਿੰਨਾ ਕੋਈ ਜਿੱਤਨ ਹਾਰਨ ਦੇ ਕੋਈ ਟਿੱਕ ਲੈ ਕੇ ਕੋਈ ਬੰਦਾ ਵੱਡਾ ਛੋਟਾ ਨਹੀਂ ਹੁੰਦਾ ਜਿੰਨਾ ਤੁਸੀਂ ਨੇ ਮੈਨੂੰ ਤਿੰਨ ਦਿਨਾਂ ਚ ਪਿਆਰ ਦਿੱਤਾ ਮੈਨੂੰ ਪਤਾ ਲੱਗਿਆ ਵੀ ਮੇਰੀ ਝੋਲੀ 'ਚ ਕਿੰਨਾ ਪਿਆਰ ਆ ਮੇਰੇ ਨਾਲ ਲੋਕ ਇੰਨੇ ਕਿ ਜੁੜੇ ਨੇ ਖੈਰਾ ਸਾਹਿਬ ਨੇ ਮੈਨੂੰ ਮਹਤਾਬ ਮੰਗੂ ਦੇ ਵੀ ਮੈਂ ਮੈਂ ਤੇ ਮਹਤਾਬ ਯੂਨੀਵਰਸਿਟੀ ਚ ਪੜ੍ਹਦੇ ਰਿਹਾ ਮੇਰਾ ਸਪੋਰਟਰ ਅਸੀਂ ਇੱਕੋ ਪਾਰਟੀ ਨਾਲ ਸੰਬੰਧਤ ਆ ਇਹਨਾਂ ਦਾ ਬੇਟਾ ਜੋ ਸੋ ਕੱਲ ਜਿਹੜਾ ਕਮੈਂਟ ਸੀਗਾ ਉਹਦੇ ਮੈਨੂੰ ਇਹਨਾਂ ਨੇ ਇਨਾ ਮਾਨ ਸਤਕਾਰ ਦਿੱਤਾ ਸੋ ਮੈਂ ਇਹਦੇ ਲਈ ਧੰਨਵਾਦ ਕਰਦਾ ਸਿਮਰ ਨੇ ਇਕੱਲਾ ਇਕੱਲਾ ਪਿੰਡ ਗਾਇਆ ਹੋਇਆ ਮੈਨੂੰ ਲੱਗਦਾ ਕੋਈ ਵੀ ਬੰਦਾ ਵਾਹ ਖੜੀ ਕਰਕੇ ਇਹ ਨਹੀਂ ਕਹਦਾ ਸਾਰਾ ਵੀ ਸਾਡੇ ਦੁੱਖ ਸੁੱਖ ਚ ਸੇਵਰ ਨਾ ਪਹੁੰਚੀ ਹੋਵੇ ਕੋਈ ਵੀ ਹੱਕਿਆ ਇੱਕ ਵੀ ਬੰਦਾ ਨਹੀਂ ਜੀ ਕਹਿ ਸਕਦਾ ਵੀ ਸਾਡੇ ਕੋਲੇ ਇਹ ਬੰਦੇ ਨਹੀਂ ਆਏ ਸੋ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਗੁੱਸਾ ਕੋਈ ਦੂਜੇ ਪਾਸੇ ਜਾ ਕੇ ਕਰਨਾ ਹੁੰਦਾ ਆਪਦੇ ਪਰਿਵਾਰ 'ਚ ਆਪਾਂ ਬੈਠ ਕੇ ਸਾਰੇ ਜਿਹੜੇ ਗੁੱਸੇ ਗਿਲੇ ਨੇ ਉਹ ਆਪਦੇ ਕਰ ਸਕਦੇ ਆ ਹੱਕ ਨਾਲ ਕਰ ਸਕਦੇ ਆ ਸਾਡੇ ਭਰਾ ਨੇ ਇਹ ਅਸੀਂ ਇਹਨਾਂ 'ਤੇ ਕਿਉਂ ਨਹੀਂ ਗੁੱਸਾ ਕਰਾਂਗੇ ਮੈਨੂੰ ਵੀ ਕਹਿਣਗੇ ਮੈਂ ਇਹਨਾਂ ਨੂੰ ਵੀ ਕਹੂੰਗਾ ਸੋ ਇਹ ਜਿਹੜੀ ਚੀਜ਼ ਸੀਗੀ ਉਹ ਆਪਾਂ ਨੇ ਕਰੀ ਤੇ ਹੁਣ ਪ੍ਰਮਾਤਮਾ ਸੁੱਖ ਰੱਖੇ ਆਪਾਂ ਬੜੇ ਵਧੀਆ ਤਰੀਕੇ ਨਾਲ ਅੱਜ ਇਥੋਂ ਆਗਾਜ਼ ਹੋਣਾ ਬਾਕੀ ਦਾ ਗੱਲਾਂ ਸਾਰੀਆਂ ਬੜੇ ਲੀਡਰ ਸਾਹਿਬਾਨ ਕਰਨਗੇ ਸੋ ਅੱਜ ਇਥੋਂ ਆਗਾਜ਼ ਹੋਣਾ ਤੇ ਆਪਾਂ ਬੜੇ ਜ਼ਬਰਦਸਤ ਤਰੀਕੇ ਨਾਲ ਆ ਜਿਹੜਾ ਉਹ ਚੋਣ ਤੇ ਜਿਹੜੀਆਂ ਵੇਸ਼ ਤੇ ਵਿਰੋਧੀ ਕੁਸ਼ਕੀਆਂ ਇਹ ਜਿਆਣੇ ਉਹਨਾਂ ਨੂੰ ਕਾਂਗਰਸ ਪਾਰਟੀ ਹੀ ਲੜ ਕੇ ਜਿਹੜੀ ਸਾਡੇ ਰਾਹੁਲ ਗਾਂਧੀ ਦੀ ਝੋਲੀ ਚ ਕੱਲੀ-ਕੱਲੀ ਸੀਟ ਜਾਊਗੀ ਤਾਂ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਸਕਾਂਗੇ ਤੇ ਹਮੇਸ਼ਾ ਜਿਵੇਂ ਹਰਸ਼ੀ ਕਰਿਆ ਜਦੋਂ ਮੈਂ ਯੂਨੀਵਰਸਿਟੀ ਕੋਈ ਨਾ ਮੈਨੂੰ ਕੱਲ ਪੁੱਛਣ ਲੱਗੇ ਕਿ ਨਾ ਪਾਰਟੀ ਵਾਲਿਆਂ ਦਾ ਨਹੀਂ ਪਤਾ ਹੁੰਦਾ 27 ਦੀ ਵੀ ਗੱਲ ਕਰ ਲਈ ਮੈਂ ਕਿਹਾ ਇੱਕ ਮਿੰਟ ਗਵਰਨਮੈਂਟਰ ਦੀ ਗੱਲ ਹੀ ਹੈਗੀ ਇਹ ਧੂਰੀ ਮੈਂ ਜੰਮਿਆ ਇਹ ਮੇਰਾ ਹਕ ਦਾ ਇਹ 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 ਜਦੋਂ ਜਦੋਂ ਮੈਂ ਚੱਲ ਗਿਆ ਨਹੀਂ ਜਦੋਂ ਮੈਂ ਯੂਨੀਵਰਸਿਟੀ ਗਿਆ ਨਾ ਔਰ ਉਹ ਮੇਰੀ ਪਾਰਟੀ ਲਗਾਤਾਰ 4 ਸਾਲ ਹਾਰਦੀ ਸੀ ਤੇ ਸਾਡੇ ਜੋ ਕੈਂਡੀਡੇਟ ਖੜਾ ਹੁਣ ਨਹੀਂ ਸੀ ਮਿਲਦਾ ਮੈਂ ਉੱਥੇ ਜਦੋਂ ਪਾਰਟੀ ਨੂੰ ਚੁਟਾਇਆ ਰਿਕਾਰਡ ਮਾਰਜਨ ਚੁਟਾਇਆ ਅੱਜ ਵੀ ਉਹ ਬੰਦੇ ਸਾਡੇ ਨਾਲੇ ਉੱਥੋਂ ਤੁਰੇ ਹੋਏ ਆ 2002 ਤੋਂ ਕਲਾਸ ਦੇ ਮਨੀਟਰ ਤੋਂ ਤੇ ਮੈਂ ਆਪਣੇ ਬਾਪ ਦੀ ਪੱਗ ਨੂੰ ਦਾਗ ਲਵਾਦਾ ਇੱਧਰ ਉੱਧਰ ਹੋ ਜਾਏ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਸਦਾ ਤਲਵੀਰ ਸਿੰਘ ਗੋਲਦੀ ਜਿੰਦਾਬਾਦ ਤੁਹਾਡਾ ਸਾਰਿਆਂ ਦਾ ਤਿੰਨ ਦਿਨ ਚ ਜਿਹੜਾ ਤੁਸੀਂ ਨਵੇਂ ਨੂੰ ਪਿਆਰ ਦਿੱਤਾ ਆਪਾਂ ਹਰ ਹਾਲੋ ਜੇ ਪਹਿਲਾਂ ਵੀ ਆਪਾਂ ਦਿਲਸੀ ਪਰ ਜਦੋਂ ਦੁੱਖ ਪੈਂਦਾ ਨਾ ਜਦੋਂ ਦੁੱਖ ਦੀ ਘੜੀ ਹੁੰਦੀ ਆ ਜਾਂ ਕੋਈ ਇਹਦੀ ਗੱਲ ਹੋ ਜਾਂਦੀ ਆ ਉਦੋਂ ਪਤਾ ਲੱਗਦਾ ਕਿ ਯਾਰ ਬੰਦੇ ਕੌਣ ਖੜੇ ਨੇ ਇੱਕ ਪਾਸੇ ਜਿੱਥੇ ਥੋੜਾ ਜਿਹਾ ਦੁੱਖ ਸੀਗਾ ਜਦੋਂ ਸਹਿਰਾ ਸਾਹਿਬ ਨੇ ਉਹ ਮੇਰੇ ਨਾਲ ਗੱਲ ਕੀਤੀ ਤਾਂ ਮੈਨੂੰ ਲੱਗਦਾ ਸਾਰੇ ਜਿਹੜੀਆਂ ਚੀਜ਼ਾਂ ਚੇਂਜ ਹੋ ਗਈਆਂ ਅਸੀਂ ਮੈਨੂੰ ਲੱਗਦਾ ਵੀ ਬਹੁਤ ਵਧੀਆ ਤਰੀਕੇ ਨਾਲ ਇੱਕ ਟੱਬਰ ਮੰਗੂ ਜਿਹੜਾ ਇੱਕ ਪਰਿਵਾਰ ਹੁੰਦਾ ਤੇ ਕਦੇ ਵੀ ਮੈਂ ਵਾਅਦਾ ਕਰਦਾ ਇਕ ਤੁਹਾਨੂੰ ਕਿਸੇ ਵੀ ਚੀਜ਼ ਦੀ ਇਹ ਜੀ ਦਿੱਕਤ ਪਰੇਸ਼ਾਨੀ ਮਹਿਸੂਸ ਨਹੀਂ ਹੋਣੀ ਅਸੀਂ ਸਾਰਾ ਪਰਿਵਾਰ ਖਾਸ ਤੌਰ ਤੇ ਮੇਰੀ ਵਾਈਫ ਤੇ ਜਿਹੜਾ ਮੇਰਾ ਪੂਰਾ ਪਰਿਵਾਰ ਜਿਹੜੇ ਤੁਸੀਂ ਸਾਰਾ ਮੇਰਾ ਟੱਬਰ ਹੋਂ ਜਿੰਨੇ ਜਾਣੇ ਉਰੇ ਬੈਠੇ ਹੋ ਤੇ ਸਾਰੇ ਜਣੇ ਆਪਾਂ ਹਮੇਸ਼ਾ ਜਿਹੜਾ ਚੜ੍ਹਦੀ ਕਲਾ ਦੇ ਪਾਸੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਆਪਾਂ ਕੰਮ ਕਰਾਂਗੇ ਤੇ ਬੜੇ ਜਬਰਦਸਤ ਤਰੀਕੇ ਨਾਲ ਜਿਹੜਾ ਆਪਾਂ ਚੋਣ ਮਹੀਨਾ ਨੂੰ ਬਖਾਵਾਂਗੇ ਸੋ ਇੱਥੇ ਪਹੁੰਚਣ ਦੇ ਸਾਰੇ ਸੀਨੀਅਰ ਲੀਡਰਸ਼ਿਪ ਸਹਿਬਾਨ ਦਾ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕੁਛ ਵੀ ਕੋਈ ਹਾਈ ਕਮਾਂਡ ਨੂੰ ਮੈਂ ਕਹਿਣਾ ਕੁਝ ਮੂੰਹ ਚੋ ਕਈ ਵਾਰ ਛੋਟਾ ਬੱਚਾ ਛੋਟਾ ਭਰਾ ਮੈਂ ਤੇ ਸਿਮਰ ਛੋਟੇ ਆ ਹਮੇਸ਼ਾ ਛੋਟੇ ਹੀ ਰਹਿਣਾ ਤੇ ਇਨਸਾਨ ਨੂੰ ਸਾਰੀ ਉਮਰ ਸਿੱਖਣਾ ਹੀ ਚਾਹੀਦਾ ਚਾਹੇ ਸਿਵਿਆਂ ਦੇ ਰਾਹ ਚ ਪੈ ਜੇ ਮੈਨੂੰ ਤਾਂ ਇਹ ਲੱਗਦਾ ਵੀ ਸਿੱਖਣਾ ਚਾਹੀਦਾ ਸੋ ਕਈ ਵਾਰ ਕੋਈ ਗੱਲ ਐ ਜੀ ਮੇਰੀ ਕੋਈ ਗੱਲ ਕਿਸੇ ਨੂੰ ਵਧੀਆ ਨਾਲ ਲੱਗੀ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਚ